ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ 3 ਤਰੀਕ ਹੈ, 3 ਜੂਨ ਹੈ ਤੇ ਮੈਂ ਇਸ ਵੇਲੇ ਲੰਡਨ ਦੀ ਫਲਾਈਟ ਦੀ ਵੇਟ ਕਰ ਰਿਹਾ, ਦਿੱਲੀ ਤੋਂ ਬੰਬੇ, ਬੰਬੇ ਤੋਂ ਲੰਡਨ। ਤੋ ਇਸ ਵੇਲੇ ਮੈਂ ਬੰਬੇ ਏਅਰਪੋਰਟ ਲਾਊਂਜ ਦੇ ਵਿੱਚ ਬੈਠਾ ਹੋਇਆ ਤੇ ਅੱਜ ਤੋਂ ਲੈ ਕੇ 15 ਤਰੀਕ ਤੱਕ ਮੈਂ ਲੰਡਨ ਹੋਵਾਂਗਾ, ਯੂਕੇ। ਯੂਕੇ ਦੇ ਅਲੱਗ-ਅਲੱਗ ਸ਼ਹਿਰਾਂ 'ਚ ਸਾਡੇ ਕੀਰਤਨ ਨੇ ਤੇ ਜਿਹੜੇ ਲੰਡਨ ਦੀਆਂ ਸੰਗਤਾਂ ਨੇ, ਉਹ ਪ੍ਰੋਗਰਾਮਸ ਦੀ ਜਿਹੜੀ ਇਨਫੋਰਮੇਸ਼ਨ ਹੈ, ਉਹ ਸਾਡੇ ਵੀਰ ਗੁਰਰਾਜਨ ਸਿੰਘ ਅਨਹਦ ਕੀਰਤਨ ਸੁਸਾਇਟੀ ਵਾਲੇ, ਉਹਨਾਂ ਤੋਂ ਲੈ ਸਕਦੇ ਨੇ। ਤੇ ਕੱਲ੍ਹ ਤੱਕ ਮੈਂ ਆਪਣੇ ਸੋਸ਼ਲ ਮੀਡੀਆ ਤੇ, ਫੇਸਬੁੱਕ ਪੇਜ ਤੇ, ਇੰਸਟਾਗ੍ਰਾਮ ਪੇਜ ਤੇ ਅਪਲੋਡ ਵੀ ਕਰ ਦਿਆਂਗਾ। ਤਾਂ ਮੈਂ ਇੱਕ ਰਿਕੁਐਸਟ ਵੀ ਕਰ ਰਿਹਾ ਵੀ ਤੁਸੀਂ ਫੇਸਬੁੱਕ ਪੇਜ ਵੀ ਫੋਲੋ ਕਰੋ ਤੇ ਇੰਸਟਾਗ੍ਰਾਮ ਪੇਜ ਵੀ ਫੋਲੋ ਕਰੋ ਤੇ ਯੂਟਿਊਬ ਦਾ ਜਿਹੜਾ ਚੈਨਲ ਹੈ ਭਾਈ ਬਲਪ੍ਰੀਤ ਸਿੰਘ ਅਫੀਸ਼ੀਅਲ, ਉਹ ਵੀ ਜਾ ਕੇ ਸਬਸਕ੍ਰਾਈਬ ਕਰੋ। ਤੇ ਜਿੱਦਾਂ ਹੁਣ 3 ਜੂਨ ਹੋ ਗਈ ਹੈ, ਛੁੱਟੀਆਂ ਵੀ ਹੋ ਗਈਆਂ ਬੱਚਿਆਂ ਨੂੰ, ਤੇ ਅਸੀਂ ਆਪਣੇ ਬੱਚਿਆਂ ਨੂੰ ਬਜਾਏ ਕਿ ਇਹ ਗੱਲ ਕਰਨ ਦੇ ਕਿ ਵੀ ਚੱਲ ਛੁੱਟੀਆਂ ਨੇ, ਕੋਈ ਗੱਲ ਨਹੀਂ, ਹੁਣ ਆਰਾਮ ਕਰਨ, ਇਹ ਵੋ, ਪਰ ਛੁੱਟੀਆਂ ਦੇ ਵਿੱਚ ਬੱਚੇ ਜਿੱਥੇ ਚਲੋ ਹੋਮਵਰਕ ਤਾਂ ਮਿਲਦਾ ਹੀ ਹੈ, ਹੌਲੀਡੇ ਹੋਮਵਰਕ ਤਾਂ ਬੱਚੇ ਕਿੱਥੇ ਕਰਦੇ ਆ ਅੱਜ ਕੱਲ੍ਹ, ਮਾਂ ਪਿਓ ਹੀ ਕਰਦੇ ਨੇ, ਪੇਰੈਂਟਸ ਹੀ ਕਰਦੇ ਨੇ ਸਾਰੇ ਬੱਚਿਆਂ ਦੇ ਹੌਲੀਡੇ ਹੋਮਵਰਕ। ਇੱਦਾਂ ਇੱਦਾਂ ਦੇ ਮਿਲਦੇ ਨੇ, ਉਹ ਅਖੀਰਲੇ 2 ਦਿਨਾਂ 'ਚ ਹੀ ਕੰਪਲੀਟ ਕਰ ਦਿੰਦੇ ਨੇ। ਤੋ ਬੱਚਿਆਂ ਨੂੰ ਤੁਸੀਂ ਜ਼ਰੂਰ ਕਿਸੇ ਨਾ ਕਿਸੇ ਸਮਰ ਕੈਂਪਸ ਦੇ ਵਿੱਚ ਲਗਾਓ। ਮੋਸਟਲੀ ਬੱਚਿਆਂ ਨੂੰ ਹੁੰਦਾ ਵੀ ਜਿਵੇਂ ਗੁਰਬਾਣੀ ਕਲਾਸਿਸ, ਕੀਰਤਨ ਕਲਾਸਿਸ, ਗੁਰਬਾਣੀ ਕੰਠ ਦੀਆਂ ਕਲਾਸਿਸ ਅੱਜ ਕੱਲ੍ਹ ਬਹੁਤ ਲੱਗਦੀਆਂ ਨੇ। ਸਾਡੇ ਲੁਧਿਆਣੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਕੈਂਪਸ ਲਗਾਏ ਜਾਂਦੇ ਨੇ ਬੱਚਿਆਂ ਦੇ, 15 ਦਿਨਾਂ ਦੇ, 18 ਦਿਨਾਂ ਦੇ, ਜਾਂ ਹੋਰ ਵੀ ਬੜੀਆਂ ਸਮਰ ਕੈਂਪਸ ਲੱਗਦੇ ਨੇ, ਜਿਹਦੇ ਵਿੱਚ ਡਰਾਇੰਗ ਐਂਡ ਜਾਂ ਹੋਰ ਬੜੀਆਂ ਚੀਜ਼ਾਂ ਨੇ। ਤੋ ਬੱਚਿਆਂ ਨੂੰ ਇੰਨੇ ਕੁ ਤੁਸੀਂ ਬਿਜ਼ੀ ਕਰੋ ਇਹਨਾਂ ਸਮਰ ਕੈਂਪਸ ਦੇ ਵਿੱਚ, ਸਵੇਰੇ ਸ਼ਾਮੀ ਦੋਨੋਂ ਟਾਈਮ, ਔਰ ਕੀਰਤਨ ਕਲਾਸਿਸ ਜੁਆਇਨ ਕਰਾਓ ਬੱਚਿਆਂ ਨੂੰ, ਜ਼ਰੂਰ ਬੱਚਿਆਂ ਨੂੰ ਕੀਰਤਨ ਸਿਖਾਓ। ਔਰ ਵੱਡਿਆਂ ਨੂੰ ਵੀ ਬੇਨਤੀ ਹੈ, ਰਿਕੁਐਸਟ ਹੈ ਵੀ ਜਿੰਨਾ ਵੀ ਅਸੀਂ ਅੱਜ ਕੱਲ੍ਹ ਕੀਰਤਨ ਸੁਣ ਰਹੇ ਹਾਂ ਸੋਸ਼ਲ ਮੀਡੀਆ ਤੇ, ਰੀਲਜ਼ ਜਿਹੜੀਆਂ ਅੱਜ ਕੱਲ੍ਹ ਵਾਇਰਲ ਹੋ ਰਹੀਆਂ ਨੇ, ਕੇਵਲ ਕੰਨ ਰਸ ਨਾ ਬਣਾਓ। ਕੀਰਤਨ ਜਿਹੜਾ ਹੈ ਬਹੁਤ ਵੱਡੀ ਭਗਤੀ ਹੈ। ਉਹ ਭਗਤੀ ਤਾਂ ਹੀ ਬਣੇਗੀ ਜੇ ਸਾਨੂੰ ਪਤਾ ਲੱਗੇ ਵੀ ਉਹ ਕੀਰਤਨ ਦਾ ਮਤਲਬ ਕੀ ਹੈ ਜਿਹੜਾ ਅਸੀਂ ਸੁਣ ਰਹੇ ਜਾਂ ਕਰ ਰਹੇ ਹਾਂ।
ਕਿਸੇ ਵੀ ਸਟੇਜ ਤੇ ਬੈਠੇ ਹੋਈਏ, ਸਤਿਗੁਰੂ ਜੀ ਦੀ ਕਿਰਪਾ ਨਾਲ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਿਹਰ ਦੇ ਨਾਲ ਸਾਨੂੰ ਇਹ ਸਮਾਂ ਮਿਲਦਾ ਕੀਰਤਨ ਕਰਨ ਦਾ। ਆਪਣੀ ਜ਼ੁਬਾਨ ਤੋਂ ਅਸੀਂ ਉਹ ਗੁਰੂ ਦੀ ਬਾਣੀ ਪੜ੍ਹਦੇ ਹਾਂ, ਇਹ ਬੜੀ ਵੱਡੀ ਗੱਲ ਹੈ ਸਾਡੇ ਵਾਸਤੇ। ਭਾਵੇਂ ਉਹ ਸਟੇਜ ਤੇ ਬਹਿ ਕੇ ਕਰ ਰਹੇ ਹੋਈਏ, ਭਾਵੇਂ ਉਹ ਸੰਗਤ 'ਚ ਬਹਿ ਕੇ ਕੀਰਤਨ ਨਾਲ ਨਾਲ ਕਰ ਰਹੇ ਹੋਣ। ਪਰ ਮੇਰੀ ਇਹੀ ਰਿਕੁਐਸਟ ਹੈ, ਕਿਉਂਕਿ ਬੜੇ ਸਾਰੇ ਸ਼ਬਦ ਮੈਨੂੰ ਪੜ੍ਹਦਿਆਂ ਪੜ੍ਹਦਿਆਂ ਮਹਿਸੂਸ ਹੁੰਦਾ ਵੀ ਇਹਦਾ ਮਤਲਬ ਤੇ ਸਮਝ ਨਹੀਂ ਆ ਰਿਹਾ ਕਿਸੇ ਨੂੰ। ਹੁਣ ਜਿਵੇਂ ਸ਼ਬਦ ਮੰਨ ਲਓ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਹੈ ਨਾ? ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਅਗਲੀ ਪੰਕਤੀ ਹੈ, ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਕੀਟ ਦਾ ਮਤਲਬ ਨਹੀਂ ਪਤਾ। ਅੱਗੇ ਹੈ, ਸਿੰਘ ਬਿਲਾਈ ਹੋਏ ਗਇਓ। ਹੁਣ ਸਿੰਘ ਚਲੋ ਕਿਸੇ ਨੂੰ ਪਤਾ ਹੋਏਗਾ, ਸ਼ੇਰ, ਬਿਲਾਈ ਦਾ ਮਤਲਬ ਨਹੀਂ ਪਤਾ। ਤ੍ਰਿਣ ਮੇਰ ਤੇ ਕੀਤਾ, ਤ੍ਰਿਣ ਕਿਹਨੂੰ ਕਹਿੰਦੇ ਨੇ, ਹੈ ਨਾ? ਮੇਰ ਕਿਹਨੂੰ ਕਹਿੰਦੇ ਨੇ? ਤੋ ਜਦ ਤੱਕ ਸਾਨੂੰ ਇਹ ਸਮਝ ਨਹੀਂ ਪਏਗੀ ਵੀ ਇਹਦਾ ਮਤਲਬ ਕੀ ਹੈ, ਤੇ ਉਦੋਂ ਤੱਕ ਸਾਨੂੰ ਉਹ ਪਿਆਰ ਨਹੀਂ ਜਾਗੇਗਾ ਗੁਰੂ ਸਾਹਿਬ ਨਾਲ ਜਾਂ ਪਰਮਾਤਮਾ ਦੇ ਨਾਲ। ਕਿਉਂਕਿ ਮਤਲਬ ਸਮਝ ਕੇ, ਜਿਵੇਂ ਭਾਈ ਹਰਜਿੰਦਰ ਸਿੰਘ ਜੀ ਦੀ ਇੱਕ ਰੀਲ ਵਾਇਰਲ ਹੋਈ ਸੀ, ਉਹਦੇ 'ਚੋਂ ਵਾਹਿਗੁਰੂ ਦੀ ਗੱਲ ਕਰਦੇ ਨੇ ਵੀ ਵਾਹਿਗੁਰੂ ਵਰਡ ਕਿੱਥੋਂ ਸਟਾਰਟ ਹੋਇਆ। ਜਦੋਂ ਕਿਸੇ ਚੀਜ਼ ਨੂੰ ਅਸੀਂ ਪ੍ਰੇਜ਼ ਕਰਦੇ ਹਾਂ, we have no words, ਤੇ ਅਸੀਂ ਕਹਿੰਦੇ ਹਾਂ ਵਾਹ, ਹੈ ਨਾ? ਤੇ ਜਦੋਂ ਕੋਈ ਗੁਰੂ ਦੀ ਗੱਲ ਨਾਲ ਕੋਈ ਹੋਵੇ, ਰਿਲੇਸ਼ਨ ਹੋਵੇ ਕਿਸੇ ਗੱਲ ਦਾ, ਤੇ ਫਿਰ ਅਸੀਂ ਕਹਿੰਦੇ ਹਾਂ ਵਾਹਿਗੁਰੂ। ਵਾਹਿਗੁਰੂ ਮੀਨਸ ਵਾਹਿਗੁਰੂ ਪਰਮਾਤਮਾ, you are amazing, ਹੈ ਨਾ? ਤੋ ਇਸ ਕਰਕੇ ਜਿਹੜਾ ਵੀ ਕੀਰਤਨ ਅਸੀਂ ਕਰੀਏ, ਵੱਡੇ ਹੋਣ, ਚਲੋ ਬੱਚੇ ਨੇ, ਬੱਚਿਆਂ ਨੂੰ ਤੇ ਚਲੋ ਨਹੀਂ, ਹੁਣ ਜਿਵੇਂ ਛੋਟੇ ਛੋਟੇ ਬੱਚੇ ਆ, ਮੇਰੇ ਆਪਣੇ ਬੱਚੇ ਆ, ਜਿਵੇਂ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਨਾ, ਤੋ ਬੱਚਿਆਂ ਨੂੰ ਪੜ੍ਹਾਈ ਦਾ, ਲੈਸਨ ਰੀਡ, ਚੈਪਟਰ ਰੀਡ ਕਰਾਈ ਦਾ ਤੇ ਅੰਡਰਲਾਈਨ ਕਰ ਲਈਦੇ ਔਖੇ ਵਰਡਸ, ਟੀਚਰ ਹੀ ਕਰਵਾ ਦਿੰਦੇ ਨੇ ਔਖੇ ਵਰਡਸ ਨੂੰ ਬਾਅਦ ਵਿੱਚ ਡਿਕਟੇਸ਼ਨ, ਉਹਦੇ ਨਾਲ ਬੱਚੇ ਨੂੰ ਉਹਨਾਂ ਵਰਡਸ ਦੀ ਮੀਨਿੰਗ ਵੀ ਸਮਝ ਆ ਜਾਂਦੇ ਨੇ ਤੇ ਬੱਚਿਆਂ ਨੂੰ ਸਪੈਲਿੰਗਸ ਵੀ ਯਾਦ ਹੋ ਜਾਂਦੇ ਨੇ। ਤੋ ਉੱਦਾਂ ਹੀ ਅਸੀਂ ਜਦੋਂ ਕੀਰਤਨ ਕਰ ਰਹੇ ਹੋਈਏ, ਵਾਈਲ ਡੂਇੰਗ ਕੀਰਤਨ, ਤੁਸੀਂ ਆਪਣਾ ਮੋਬਾਈਲ, ਤੁਸੀਂ ਬਜਾਏ ਕਿ ਅੱਜ ਕੱਲ੍ਹ ਪਤਾ ਕੀ ਹੁੰਦਾ, ਸੰਗਤਾਂ ਨੂੰ ਕੀ ਹੈ, ਪਹਿਲੀਆਂ ਪਹਿਲੀਆਂ ਲਾਈਨਾਂ ਹਰ ਸ਼ਬਦ ਦੀ ਯਾਦ ਹੈ, ਜਦੋਂ ਅੰਤਰਾ ਪੜ੍ਹੀਦਾ ਉਦੋਂ ਸੰਗਤ ਚੁੱਪ ਹੋ ਜਾਂਦੀ ਹੈ, ਉਦੋਂ ਨਹੀਂ ਨਾਲ ਬੋਲਦੀ ਕਿਉਂਕਿ ਆਉਂਦਾ ਹੀ ਨਹੀਂ। ਪਹਿਲੀ ਗੱਲ ਤਾਂ ਤੁਸੀਂ ਮੋਬਾਈਲ ਖੋਲ੍ਹ ਕੇ ਨਾਲ ਨਾਲ ਕੀਰਤਨ ਕਰਿਆ ਕਰੋ। ਜਿੱਥੇ ਜਿੱਥੇ ਸਕਰੀਨਸ, ਹੁਣ ਤੇ ਚਲੋ ਪਹਿਲਾਂ ਫੋਰਨ ਜਾਈਦਾ, ਮਲੇਸ਼ੀਆ ਜਾਂ ਹੋਰ ਕਿਤੇ ਜਾਈਦਾ, ਸਕਰੀਨਸ ਲੱਗੀਆਂ ਹੁੰਦੀਆਂ। ਹੁਣ ਤਾਂ ਇੰਡੀਆ ਵਿੱਚ ਵੀ ਮੋਸਟਲੀ ਗੁਰਦੁਆਰੇ ਜਿੱਥੇ ਨਹੀਂ ਹੁੰਦੀਆਂ, ਮੈਂ ਬੇਨਤੀ ਕਰਦਾ ਸਾਰੇ ਪ੍ਰਬੰਧਕਾਂ ਨੂੰ, ਬਾਕੀ ਰਾਗੀਆਂ ਨੂੰ ਵੀ, ਕੀਰਤਨੀਆਂ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਜਾਓ ਤੁਸੀਂ ਇਹ ਬੇਨਤੀ ਜ਼ਰੂਰ ਕਰੋ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਸਕਰੀਨਸ ਜ਼ਰੂਰ ਲਵਾਓ। ਆਪਣੇ ਆਪ ਦੀ ਪ੍ਰਦਰਸ਼ਨੀ ਨਾ ਕਰੀਏ ਅਸੀਂ ਵੀ ਸਾਨੂੰ ਸੁਣੋ ਜਾਂ ਸਾਡੀ ਕਿਆ ਬਾਤ ਹੈ, ਨਹੀਂ। ਚਲੋ ਉਹ that is the different point, ਪਰ ਤੁਸੀਂ ਇਹ ਬੇਨਤੀ ਜ਼ਰੂਰ ਕਰੋ ਬਈ ਸਕਰੀਨਜ਼ ਲਗਵਾਓ ਤਾਂ ਕਿ ਸਾਰੀਆਂ ਸੰਗਤਾਂ ਨਾਲ ਨਾਲ ਹਰ ਸ਼ਬਦ ਦੀ ਹਰ ਪੰਕਤੀ ਪੜ੍ਹ ਸਕਣ। ਇਹ ਨਹੀਂ ਪਹਿਲੀ ਪੰਕਤੀ ਜਿਵੇਂ "ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ", ਬਸ ਇੰਨਾ ਕੁ ਯਾਦ ਹੈ, ਹੈ ਨਾ? ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਇੰਨਾ ਕੁ ਯਾਦ ਹੈ, ਅੱਗੋਂ ਯਾਦ ਹੀ ਨਹੀਂ। ਤੋ ਬੜੀਆਂ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੇ ਮੇਰੇ ਮਨ ਦੇ ਵਿੱਚ ਨੇ। ਤੋ ਅੱਜ ਮੈਂ ਪਹਿਲੀ ਵੀਡੀਓ ਰਾਹੀਂ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੇ ਆਪਣੇ ਬੱਚਿਆਂ ਨੂੰ ਤੁਸੀਂ ਸਮਰ ਕੈਂਪਸ ਦੇ ਵਿੱਚ ਗੁਰਬਾਣੀ ਕਲਾਸਿਸ, ਪੰਜਾਬੀ ਕਲਾਸਿਸ, ਪੰਜਾਬੀ ਦਾ ਬਹੁਤ ਵੱਡਾ ਵਿਸ਼ਾ ਹੈ ਜੀ ਸਾਡੇ ਘਰਾਂ ਵਿੱਚੋਂ। ਈਵਨ ਚਲੋ, ਇਹ ਪਹਿਲਾਂ ਤੇ ਨਾਰਥ ਇੰਡੀਆ ਤੋਂ ਬਾਹਰ ਦੇਖਣ ਨੂੰ ਮਿਲਦਾ ਸੀ ਵੀ ਆਪਸ 'ਚ ਅਸੀਂ ਹਿੰਦੀ ਬੋਲਦੇ ਹਾਂ। ਘਰ ਹਰ ਲੈਂਗੁਏਜ ਆਉਣੀ ਚਾਹੀਦੀ ਹੈ, ਸਾਨੂੰ ਵੀ ਆਉਂਦੀ ਹੈ, ਇੰਗਲਿਸ਼ ਵੀ ਆਉਂਦੀ, ਹਿੰਦੀ ਵੀ, ਲਿਖਣੀ ਵੀ ਆਉਂਦੀ, ਈਵਨ ਕਿ ਨਾਟ ਸਪੀਕਿੰਗ, ਲਿਖਣੀ ਵੀ ਆਉਂਦੀ। ਪਰ ਜਦੋਂ ਘਰ ਵਿੱਚ ਹੋਈਏ, ਉਦੋਂ ਤਾਂ ਘੱਟੋ ਘੱਟ ਸਾਨੂੰ ਪੰਜਾਬੀ ਆਪਸ 'ਚ ਬੋਲਣੀ ਚਾਹੀਦੀ ਹੈ, ਨਹੀਂ ਤਾਂ ਪੰਜਾਬੀ ਬੋਲੀ ਖਤਮ ਹੋ ਜਾਏਗੀ। ਸਾਡੇ ਬੱਚਿਆਂ ਨੂੰ ਵਰਡਸ ਹੀ ਨਹੀਂ ਪਤਾ ਪੰਜਾਬੀ ਦੇ, ਕੀ ਕੀ ਮੈਂ ਉੱਥੇ ਜਾਣਾ, ਬੱਚਿਆਂ ਨੂੰ ਮੈਂ ਉੱਥੇ ਜਾਣਾ, ਇਹ ਪੰਜਾਬੀ ਤਾਂ ਪਤਾ ਹੀ ਨਹੀਂ। ਨਵੇਂ ਨਵੇਂ ਜਿਹੜੇ ਬੱਚੇ ਗਰੋਨ ਅਪ ਹੋ ਰਹੇ ਨੇ ਨਾ, ਕਿਉਂਕਿ ਉਹਨਾਂ ਦੇ ਪੇਰੈਂਟਸ ਉਹਨਾਂ ਨਾਲ ਹਿੰਦੀ 'ਚ ਹੀ ਗੱਲ ਕਰਦੇ ਪਏ ਨੇ। ਮਾੜੀ ਲੈਂਗੁਏਜ ਥੋੜ੍ਹੀ ਹੈ, ਹਰ ਲੈਂਗੁਏਜ ਬਹੁਤ ਵਧੀਆ ਹੈ, ਪਰ ਘੱਟੋ ਘੱਟ ਪੰਜਾਬ ਵਿੱਚ ਰਹਿਣ ਵਾਲਾ ਪੰਜਾਬੀ ਜਾਂ ਸਿੱਖਾਂ ਦੇ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਬਹੁਤ ਜ਼ਰੂਰੀ ਹੈ। ਨਹੀਂ ਤੇ ਇੱਕ ਟਾਈਮ ਆਏਗਾ ਸਾਨੂੰ, ਸਾਡੇ ਬੱਚਿਆਂ ਨੂੰ ਪੰਜਾਬੀ ਅੱਜ ਵੀ ਸਿੱਖਣੀ ਪੈ ਰਹੀ ਹੈ, ਹੈ ਨਾ, ਪੰਜਾਬੀ ਕਲਾਸਿਸ ਚੱਲਦੀਆਂ। ਤੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਬੱਚਿਆਂ ਨੂੰ ਸਮਰ ਕੈਂਪਸ ਜੁਆਇਨ ਕਰਾਓ। ਬਾਕੀ ਜਿਹੜੀ ਸ਼ਬਦ ਦੇ ਨਾਲ ਨਾਲ ਮੀਨਿੰਗਸ ਵਾਲੀ ਗੱਲ ਹੈ, ਉਹ ਵੀ ਜ਼ਰੂਰ, ਤੇ ਉਹਨੂੰ ਵੀ ਤੁਸੀਂ ਇੰਪਲੀਮੈਂਟ ਕਰਿਓ ਆਪਣੇ ਕੀਰਤਨ ਦੇ ਸਮਾਗਮਾਂ ਦੇ ਦੌਰਾਨ। ਤੋ ਇਹ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ, ਤਾਂ ਕਿ ਹੋਰ ਵੀ ਵੀਡੀਓਜ਼ ਕੀਰਤਨ ਦੀਆਂ ਜਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਮੈਂ ਅੱਗੇ ਵੀ ਪਾਉਣੀਆਂ, ਤੁਸੀਂ ਸਾਰੇ ਸ਼ੇਅਰ ਵੀ ਕਰਨਾ ਇਸ ਵੀਡੀਓ ਨੂੰ, ਤਾਂ ਕਿ ਹੋਰ ਸੰਗਤਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੋ ਮੈਂ ਇਸ ਵੇਲੇ ਬੰਬੇ ਏਅਰਪੋਰਟ ਤੇ ਹਾਂ, ਮੈਂ ਤੁਹਾਨੂੰ ਦਿਖਾ ਦੇਵਾਂ, because ਥੋੜ੍ਹੇ ਟਾਈਮ ਬਾਅਦ ਸਾਡੀ ਫਲਾਈਟ ਹੈ। ਬੰਬੇ ਦਾ ਏਅਰਪੋਰਟ ਹੈ। ਆਫਟਰ ਸਮ ਟਾਈਮ ਸਾਡੀ ਫਲਾਈਟ ਜਿਹੜੀ ਹੈ ਉਹ ਲੰਡਨ ਲਈ ਜਾਏਗੀ। ਤੇ ਲੰਡਨ ਦੀਆਂ ਸੰਗਤਾਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਸਾਰੇ ਜਿਹੜੇ ਪ੍ਰੋਗਰਾਮਸ ਨੇ ਜ਼ਰੂਰ ਅਟੈਂਡ ਕਰਨਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਗੁਰਪੁਰਬ ਹੈ, ਪਾਰਕ ਐਵਨਿਊ 3-4 ਦਿਨ ਦਾ ਸਮਾਗਮ ਹੈ। ਨੋਟਿੰਘਮ ਵਿੱਚ ਵੀ ਹੈ, ਲੈਸਟਰ ਵਿੱਚ ਵੀ ਹੈ ਤੇ ਮੈਨਚੈਸਟਰ ਵਿੱਚ ਵੀ ਹੈ। ਤੋ ਬਾਕੀ ਮੈਂ ਅਪਡੇਟ ਤੁਹਾਨੂੰ ਦੇ ਦਿਆਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਫੋਲੋ ਜ਼ਰੂਰ ਕਰਨਾ ਪੇਜ ਐਂਡ ਮੇਰਾ ਫੇਸਬੁੱਕ ਪੇਜ ਤੇ ਇੰਸਟਾ ਪੇਜ ਤੇ YouTube channel ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਣੇ ਬੱਚਿਆਂ ਨੂੰ ਜ਼ਰੂਰ ਸਮਰ ਕੈਂਪਸ ਜੁਆਇਨ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।